ਸਾਡੀ ਕੌਮ ਦਾ ਹੀਰੋ ਸਰਦਾਰ Amritpalsinghkhalsa, ਜਿਹੜਾ ਸਾਨੂੰ ਸਾਰਿਆਂ ਨੂੰ ਪਤਾ ਕਿ ਕੁਝ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਸਾਡੇ ਭਰਾ ਨੇ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਹੈ। ਮੈਨੂੰ ਲੱਗਦਾ ਹੈ ਕਿ ਅਸੀਂ ਜਿੰਨੇ ਵੀ ਪੰਜਾਬ ਨੂੰ ਪਿਆਰ ਕਰਨ ਵਾਲੇ ਹਾਂ, ਸਾਨੂੰ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਮਦਦ ਕਰਨੀ ਚਾਹੀਦੀ ਹੈ। ਮੇਰਾ ਹਲਕਾ ਖਡੂਰ ਸਾਹਿਬ ਨਹੀਂ ਹੈਗਾ, ਪਰ ਫਿਰ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਭਰਾ ਦੀ ਮਦਦ ਕਰ ਸਕਦੇ ਹਾਂ, ਕਿਉਂਕਿ ਅਸੀਂ ਉਹ ਲੋਕਾਂ ਨੂੰ ਵੀ ਇਲੈਕਸ਼ਨਾਂ ਜਿਤਾਤੀਆਂ ਜਿਨ੍ਹਾਂ ਨੇ ਨਾ ਕਦੇ ਪੰਜਾਬ ਦੀ ਗੱਲ ਕੀਤੀ, ਨਾ ਸਾਡੀ ਸਿੱਖ ਕੌਮ ਦੀ ਗੱਲ ਕੀਤੀ। ਇਹਦੇ ਉਲਟ ਸਾਡਾ ਭਰਾ ਜੇ ਇਲੈਕਸ਼ਨਾਂ ਜਿੱਤ ਜਾਂਦਾ ਸਾਡੇ ਸਾਰਿਆਂ ਦੀ ਮਦਦ ਨਾਲ, ਤਾਂ ਉਹ ਜੇਲ੍ਹ ਤੋਂ ਬਾਹਰ ਆਊ। ਜੇਲ੍ਹ ਤੋਂ ਬਾਹਰ ਆ ਕੇ ਉਹ ਸਿੱਖ ਕੌਮ ਦੀ ਗੱਲ ਕਰੂ, ਉਹ ਨਸ਼ਿਆਂ ਦੇ ਖਿਲਾਫ ਗੱਲ ਕਰੂ, ਉਹ ਸਾਡੇ ਪੰਜਾਬ ਦੀ ਗੱਲ ਕਰੂ। ਦੂਜਾ, ਬੀਬੀ ਖਾਲੜਾ ਜੀ ਦਾ ਮਿਹਣਾ ਵੀ ਸਾਡੇ ਸਿਰ ਤੇ ਅਜੇ ਰਹਿੰਦਾ। ਮੈਂ ਆਪਣੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਆਪਣੇ ਭਰਾ ਦੀ ਮਦਦ ਕਰੀਏ, ਤਾਂ ਕਿ ਪੰਜਾਬ ਖਾਤਰ ਲੜਨ ਵਾਲੇ ਬੰਦੇ ਨੂੰ ਇਹ ਨਾ ਲੱਗੇ ਕਿ ਮੇਰੀ ਖਾਤਰ ਕੋਈ ਉੱਠ ਕੇ ਬੋਲਿਆ ਹੀ ਨਹੀਂ ਯਾਰ। ਸਾਨੂੰ ਆਪਣੇ ਭਰਾ ਦੀ ਮਦਦ ਕਰਨੀ ਚਾਹੀਦੀ ਹੈ। ਦੂਜਾ, ਅਸੀਂ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹਾਂ, ਚਾਹੇ ਅਸੀਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਪਰ ਜਿੱਥੇ ਗੱਲ ਸਾਡੀ ਸਿੱਖ ਕੌਮ ਦੀ ਆ ਜਾਵੇ ਤੇ ਸਾਡੇ ਪੰਜਾਬ ਦੀ ਆ ਜਾਵੇ, ਉੱਥੇ ਇਹ ਗੱਲ ਮੈਟਰ ਨਹੀਂ। ਸੋ ਮੇਰੀ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।